ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜ਼ਰੂਰਤ ਤੋਂ ਜ਼ਿਆਦਾ ਗੱਲਬਾਤ, ਜ਼ਰੂਰਤ ਤੋਂ ਜ਼ਿਆਦਾ ਲਗਾਵ, ਜ਼ਰੂਰਤ ਤੋਂ ਜ਼ਿਆਦਾ ਉਮੀਦ ਤੇ ਜ਼ਰੂਰਤ ਤੋਂ ਜ਼ਿਆਦਾ ਭਰੋਸਾ ਇਨਸਾਨ ਨੂੰ ਹਮੇਸ਼ਾ ਜ਼ਰੂਰਤ ਤੋਂ ਜ਼ਿਆਦਾ ਹੀ ਦੁੱਖ ਦੇ ਜਾਂਦਾ। ਪਰ ਹੁਣ ਜ਼ਰੂਰਤ ਕਿੰਨੀ ਹੈ ਤੇ ਕਿੰਨਾ ਕਰਨਾ ਹੈ, ਇਹ ਕਿਹੜੀ ਨਾਪ ਤੋਲ ਕੀਤਾ ਜਾ ਸਕਦਾ? ਕਿਵੇਂ ਦੱਸਿਆ ਜਾ ਸਕਦਾ ਕਿ ਬਾਈ ਇੰਨਾ ਕੁ ਪਿਆਰ ਕਰਨਾ, ਇੰਨਾ ਕੁ ਭਰੋਸਾ ਕਰਨਾ, ਇੰਨਾ ਨਹੀਂ ਕਰਨਾ ਤੇ ਇੰਨਾ ਕਰਨਾ? ਨਾ, ਇਹਦੀ ਕੋਈ ਸੀਮਾ ਨਹੀਂ ਹੈ। ਗੱਲਾਂ ਬਾਤਾਂ ਨੇ ਜੀ ਇਹ ਸਾਰੀਆਂ ਹੀ। ਅਸਲ ਵਿੱਚ ਜ਼ਰੂਰਤ ਕਿੰਨੀ ਹੈ ਤੇ ਜ਼ਰੂਰਤ ਤੋਂ ਜ਼ਿਆਦਾ ਕਿੰਨਾ ਹੈ ਤੇ ਜ਼ਰੂਰਤ ਤੋਂ ਘੱਟ ਕਿੰਨਾ ਹੈ, ਇਹ ਕੌਣ ਦੱਸਦਾ ਹੈ? ਇਹ ਕੌਣ ਨਿਰਧਾਰਤ ਕਰਦਾ ਹੈ? ਕਦੋਂ ਪਤਾ ਲੱਗਦਾ ਕਿ ਅਸੀਂ ਕਿਸੇ ਨਾਲ ਕਿੰਨਾ ਕਿੰਨਾ ਹੀ ਜੁੜੇ ਹੋਏ ਹਾਂ? ਥੋੜਾ ਜਿਹੜਾ ਜੁੜਿਆ ਹੋਣਾ ਵੀ ਕਈ ਵਾਰੀ ਵੱਡੇ ਦੁੱਖ ਦੇ ਜਾਂਦਾ ਕਿ ਅਸੀਂ ਤਾਂ ਹਜੇ ਇੰਨੇ ਅਟੈਚ ਵੀ ਨਹੀਂ ਸੀ। ਫਿਰ ਵੀ ਇੱਕ ਇੱਕ ਗੱਲ ਹੁੰਦੀ ਹੈ ਨਾ ਕਿ ਥੋੜਾ ਥੋੜਾ ਪਿਆਰ ਹੈ, ਜਾਂ ਹੈ ਜਾਂ ਨਹੀਂ ਹੈ, ਥੋੜਾ ਬਹੁਤਾ ਘੱਟ ਵੱਧ ਨਹੀਂ ਹੁੰਦਾ। ਇਹ ਕੋਈ ਬਿਜ਼ਨਸ ਥੋੜਾ ਹੀ ਹੈ, ਜੇ ਥੋੜਾ ਜਿਹਾ ਘਾਟਾ ਪਿਆ ਤੇ ਥੋੜਾ ਜਿਹਾ ਬੈਲੈਂਸ ਕਰ ਗਏ ਥੋੜਾ ਜਿਹਾ। ਤਾਂ ਕੀ ਹੈ, ਜ਼ਰੂਰਤ ਤੋਂ ਜ਼ਿਆਦਾ ਘੱਟ ਵੱਧ ਕੁਝ ਨਹੀਂ ਹੁੰਦਾ। ਗੱਲ ਇਹ ਆ ਕਿ ਹੈ, ਗੱਲ ਇਹ ਹੈ ਕਿ ਨਹੀਂ ਹੈ, ਗੱਲ ਇਹ ਹੈ ਕਿ ਇੱਕ ਪਾਸਾ ਹੈ। ਸਿੱਕੇ ਦੇ ਹਮੇਸ਼ਾ ਦੋ ਪਾਸੇ ਆ, ਜਾਂ ਹੈ ਤੇ ਜਾਂ ਨਹੀਂ ਹੈ। ਇਹ ਹਮੇਸ਼ਾ ਯਾਦ ਰੱਖਿਓ। ਕਈ ਵਾਰੀ ਕੋਈ ਕਹਿ ਦਿੰਦੇ ਆ ਕਿ ਹਜੇ ਅਸੀਂ ਆਹ ਕੰਮ ਕਰਨਾ ਜ਼ਰੂਰ ਹੈ, ਪਰ ਹਜੇ ਮਨ ਨਹੀਂ ਹੈ, ਹਜੇ ਥੋੜਾ ਰੁਕ ਕੇ ਕਰਾਂਗੇ। ਮਤਲਬ ਮਤਲਬ ਕਰਨਾ ਚਾਹੁੰਦੇ ਆ ਪਰ ਨਹੀਂ ਕਰ ਰਹੇ। ਨਹੀਂ ਕਰ ਰਹੇ ਦਾ ਮਤਲਬ ਹਜੇ ਨਹੀਂ ਹੈ, ਹਜੇ ਨਾ ਹੈ। ਮਤਲਬ ਇਹ ਨਹੀਂ ਹੈ ਕਿ ਹਜੇ ਨਾ ਹੈ ਕਿ ਕੱਲ ਨੂੰ ਹਾਂ ਵੀ ਹੋ ਸਕਦੀ ਹੈ। ਗੱਲ ਤਾਂ ਅੱਜ ਦੀ ਹੋ ਸਕਦੀ ਹੈ, ਕੱਲ ਕਿਹਨੇ ਦੇਖਿਆ? ਕੱਲ ਹਾਂ ਲਈ ਅਸੀਂ ਹਾਂ ਕਾ ਨਹੀਂ, ਇਹ ਨਹੀਂ ਨਾ ਪਤਾ। ਤਾਂ ਇਸ ਕਰਕੇ ਜਾਂ ਹੈ ਜਾਂ ਨਹੀਂ ਹੈ, ਇਹ ਤੱਥ ਹੈ। ਕਈ ਵਾਰੀ ਤੁਹਾਨੂੰ ਕੋਈ ਆਮ ਲੋਕ ਮਿਲ ਜਾਂਦੇ ਆ ਜਿਹੜੇ ਕਹਿ ਦੇਣਗੇ ਕਿ ਆਹੋ ਥੋੜਾ ਥੋੜਾ ਤਾਂ ਮੈਂ ਵਿਸ਼ਵਾਸ ਪਹਿਲਾਂ ਹੀ ਨਹੀਂ ਸੀ ਕੀਤਾ, ਥੋੜਾ ਐ ਸੀ, ਥੋੜਾ ਇਦਾਂ ਸੀ। ਥੋੜਾ ਵੱਧ ਘੱਟ ਕੁਝ ਨਹੀਂ ਹੁੰਦਾ, ਜਾਂ ਹੁੰਦਾ ਏ ਜਾਂ ਨਹੀਂ ਹੁੰਦਾ, ਜਾਂ ਉਹ ਤੁਹਾਨੂੰ ਗੱਲਾਂ ਬਾਤਾਂ ਰਾਹੀਂ ਸਮਝੋ ਬੇਵਕੂਫੀ ਬਣਾ ਰਹੇ ਹੁੰਦੇ ਆ। ਇਹ ਮੰਨਣ ਵਾਲੀ ਗੱਲ ਹੈ। ਇਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਕੋਈ ਵੀ ਵਿੱਚ ਵਿਚਾਲੇ ਦੀ ਗੱਲ ਕਰਦਾ ਏ ਤਾਂ ਅਸੀਂ ਉਹਨੂੰ ਬਾਹਲਾ ਸਮਝਦਾਰ ਕਹਿ ਦਿੰਦੇ ਆ ਕਿ ਦੇਖੋ ਜੀ ਬਚ ਗਿਆ ਵਿੱਚ ਵਿਚਾਲੇ ਗੱਲ ਕਰਕੇ, ਨਾ ਇੱਧਰ ਦੀ ਕੀਤੀ ਨਾ ਇੱਧਰ ਦੀ, ਮਤਲਬ ਕਿ ਦੋਨਾਂ ਪੱਖਾਂ ਨੂੰ ਹੀ ਅਸੀਂ ਬੈਲੈਂਸ ਕਰ ਲਿਆ। ਉਹ ਜ਼ਿਆਦਾ ਓਵਰ ਕਲੈਵਰ ਲੋਕ ਹੁੰਦੇ ਆ, ਜ਼ਿਆਦਾ ਜ਼ਿਆਦਾ ਸਮਝਦਾਰ। ਵੈਸੇ ਅੱਜ ਕੱਲ੍ਹ ਦੁਨੀਆ ਦੇ ਵਿੱਚ ਜ਼ਿਆਦਾ ਸਮਝਦਾਰੀ ਹੀ ਚੱਲਦੀ ਹੈ। ਕਹਿੰਦੇ ਡਿਪਰੈਸ਼ਨ ਅੱਜ ਕੱਲ੍ਹ ਇਸੇ ਕਰਕੇ ਜ਼ਿਆਦਾ ਹੁੰਦਾ ਕਿ ਜਦੋਂ ਅਸੀਂ ਹਰ ਚੀਜ਼ ਨੂੰ ਜ਼ਿਆਦਾ ਤਰੀਕੇ ਨਾਲ ਆਪਣੇ ਤੇ ਲੈ ਲੈਂਦੇ ਆ। ਡਿਪਰੈਸ਼ਨ ਕੀ ਹੈ? ਡਿਪਰੈਸ਼ਨ ਹੈ ਇੰਪ੍ਰੈਸ਼ਨ ਦਾ ਨਾ ਹੋਣਾ। ਜਦੋਂ ਤੁਹਾਡਾ ਕਿਸੇ ਜਗ੍ਹਾ ਤੇ ਤੁਹਾਡੀ ਤੁਹਾਡੀ ਅਹਿਮੀਅਤ ਹੀ ਨਹੀਂ ਹੈ, ਤੁਹਾਡਾ ਕਿਤੇ ਇੰਪ੍ਰੈਸ਼ਨ ਹੀ ਨਹੀਂ ਹੈ, ਤੁਹਾਡੇ ਘਰ ਵਿੱਚ ਕੋਈ ਤਾਰੀਫ ਹੀ ਨਹੀਂ ਕਰਦਾ, ਕਿਤੇ ਸਾਨੂੰ ਲੱਗਦਾ ਹੈ ਕਿ ਆਹ ਚੀਜ਼ ਲਈ ਸੀ ਤੇ ਉਹਦੇ ਲਈ ਸਾਰੇ ਇਕਜੁੱਟ ਹੋ ਕੇ ਮੇਰੇ ਵੱਲ ਦੇਖ ਰਹੇ ਸੀ ਤੇ ਉਹ ਚੀਜ਼ ਮੇਰੇ ਕੋਲ ਹੋ ਨਹੀਂ ਪਾਈ ਤੇ ਮੈਂ ਡਾਊਨ। ਮਤਲਬ ਐਦਾਂ ਹੀ ਕਿਸੇ ਨਾ ਕਿਸੇ ਚੀਜ਼ ਦਾ ਨਾ ਮਿਲਣਾ, ਨਾ ਹੋਣਾ ਸਾਨੂੰ ਡਿਪਰੈਸ਼ਨ 'ਚ ਲੈ ਜਾਂਦਾ ਏ। ਪਰ ਅਸਲ 'ਚ ਮੇਨ ਕਾਰਨ ਸਾਡੀ ਅਹਿਮੀਅਤ ਦਾ ਨਾ ਹੋਣਾ ਹੀ ਡਿਪਰੈਸ਼ਨ ਹੈ। ਜਿਸ ਨੂੰ ਡਿਪਰੈਸ਼ਨ ਆ ਉਸ ਦੀਆਂ ਹਰ ਰੋਜ਼ ਚਾਰ ਚਾਰ ਤਾਰੀਫਾਂ ਕਰੋ ਕਿ ਤੇਰੇ ਵਰਗਾ ਤੇ ਬੰਦਾ ਹੀ ਕੋਈ ਨਹੀਂ, ਤੁਸੀਂ ਬੜੇ ਮਹਾਨ, ਹੌਲੀ ਹੌਲੀ ਉਹਦੇ ਚਿਹਰੇ ਦੀ ਸਮਾਈਲ ਦੇਖਿਓ ਤੁਸੀਂ। ਕਿਉਂਕਿ ਜਦੋਂ ਘਰ 'ਚ ਅਹਿਮੀਅਤ ਨਹੀਂ ਹੁੰਦੀ, ਜਦੋਂ ਹਰ ਕੋਈ ਤਾਰੀਫ ਚਾਹੁੰਦਾ ਹੈ, ਤੁਸੀਂ ਚਾਰ ਦਿਨ ਕਿਸੇ ਦੀ ਤਾਰੀਫ ਕਰਕੇ ਦੇਖੋ, ਮਤਲਬ ਉਸ ਨੂੰ ਲੱਗਦਾ ਹੈ ਕਿ ਮੈਂ ਮੈਂ ਜਿਹੜੀ ਹੈ ਨਾ, ਇਨਸਾਨ ਨੂੰ ਬੜਾ ਕਈ ਵਾਰੀ ਅੱਗੇ ਤੱਕ ਲੈ ਜਾਂਦੀ ਹੈ, ਹਨਾ। ਪਰ ਪ੍ਰੋਬਲਮ ਕਿੱਥੇ ਆਉਂਦੀ ਹੈ? ਪ੍ਰੋਬਲਮ ਆਉਂਦੀ ਹੈ ਇੱਥੇ ਕਿ ਅਸੀਂ ਬਿਨਾਂ ਵਜ੍ਹਾ ਤੋਂ, ਬਿਨਾਂ ਕਾਰਨ ਤੋਂ, ਜਿੰਨੀ ਦੇਰ ਤੱਕ ਕੋਈ ਵੱਡੀ ਗੱਲ ਨਹੀਂ ਹੁੰਦੀ, ਅਸੀਂ ਕਿਸੇ ਦੀ ਤਾਰੀਫ ਕਰਕੇ ਖੁਸ਼ ਨਹੀਂ ਹੁੰਦੇ। ਜੇ ਕਿਸੇ ਨੇ ਕੋਈ ਕੰਮ ਵੀ ਕੀਤਾ ਤੇ ਹਾਂ ਕੀ ਗੱਲ ਹੋ ਗਈ, ਸਾਰੇ ਕਰਦੇ ਆ, ਕੀ ਵੱਡੀ ਗੱਲ ਹੋ ਗਈ। ਦੇਖੋ, ਏਦਾਂ ਨਹੀਂ ਹੈ, ਵੱਡੀ ਛੋਟੀ ਗੱਲ ਨਹੀਂ ਹੈ। ਇੱਕ ਮਾੜਾ ਜਿਹਾ ਕਹਿ ਦੇਣਾ ਕਿ ਆਹ ਬੜੀ ਵਧੀਆ ਸਵਾਦ ਚੀਜ਼ ਤੁਸੀਂ ਬਣਾਈ ਹੈ, ਤੁਸੀਂ ਸਾਰਾ ਦਿਨ ਕੰਮ ਕਰਦੇ ਹੋ, ਤੁਸੀਂ ਬਹੁਤ ਮਿਹਨਤੀ ਹੋ, ਤੁਸੀਂ ਬਹੁਤ ਚੰਗੇ ਹੋ, ਕੀ ਹਰਜ ਹੁੰਦਾ? ਬੱਚਿਆਂ ਨੂੰ ਜੇ ਅਸੀਂ ਨਾ ਰੋਜ਼ ਕਹੀਏ ਕਿ ਇਹ ਤੇ ਬਹੁਤ ਵਧੀਆ ਨਾਈਸ ਬੱਚਾ ਏ, ਕਿਉਂਕਿ ਇਹ ਵਧੀਆ, ਤਾਂ ਤੁਸੀਂ ਸੱਚ ਜਾਣੋ ਬੱਚੇ ਤੁਹਾਡੇ ਨਾਲ ਜੁੜਦੇ ਜਾਣਗੇ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਇਹ ਕਹਿੰਦੇ ਆ ਇਹ ਸਭ ਤੋਂ ਨਿਕੰਮਾ, ਇਹਦੇ ਵਰਗਾ ਨਿਕੰਮਾ ਕੋਈ ਨਹੀਂ, ਤੇ ਸੱਚ ਜਾਣੋ ਤੇ ਤੁਸੀਂ ਉਹਦੇ ਤੋਂ ਆਸ ਕੀ ਕੀਤੀ ਆ ਕਿ ਨਿਕੰਮਾ ਕਹਿ ਕੇ ਉਹ ਬਹੁਤ ਚੰਗਾ ਤੁਹਾਡੇ ਸਾਹਮਣੇ ਸਾਬਤ ਹੋਏਗਾ। ਉਹਨੇ ਸੋਚਣਾ ਏ ਕਿ ਮੈਂ ਜਿੰਨਾ ਮਰਜ਼ੀ ਚੰਗਾ ਬਣ ਜਾ, ਇਹਨਾਂ ਦੀ ਨਜ਼ਰਾਂ ਤੇ ਮੈਂ ਨਿਕੰਮਾ ਹੀ ਰਹਿਣਾ। ਤਾਂ ਇਹਦਾ ਮਤਲਬ ਕੀ ਹੈ? ਤਾਰੀਫ ਥੋੜ੍ਹੀ ਥੋੜ੍ਹੀ ਕਰਦੇ ਰਹਿਣਾ ਚਾਹੀਦਾ। ਇਨਸਾਨ ਡਿਪਰੈਸ਼ਨ ਚੋਂ ਵੀ ਨਿਕਲ ਜਾਂਦਾ, ਪਰੇਸ਼ਾਨੀਆਂ ਵੀ ਘਟਦੀਆਂ ਨੇ ਤੇ ਹੋਰ ਉਲਝੇਵੇਂ ਵੀ ਘਟਦੇ ਆ, ਹਨਾ। ਗਰਮੀ ਬਹੁਤ ਹੈ ਅੱਜ ਕਿਉਂਕਿ ਬਾਹਰ ਮੀਂਹ ਪਿਆ, ਇਸ ਕਰਕੇ ਹੁਮਸ ਜਿਹੀ ਹੋਈ ਪਈ ਆ ਤੇ ਆਪਾਂ ਜਿੱਥੇ ਬੈਠੇ ਆ ਨਾ ਉੱਥੇ ਹਜੇ ਏਸੀ ਔਨ ਨਹੀਂ ਹੁੰਦਾ, ਹਨ, ਇਸ ਕਰਕੇ ਥੋੜ੍ਹੀ ਗਰਮੀ ਜ਼ਿਆਦਾ ਲੱਗਦੀ ਪਈ ਹੈ। ਚਲੋ ਕੋਈ ਨਹੀਂ, ਅੱਜ ਉੱਨੀ ਅਪ੍ਰੈਲ ਵੀਹ ਸੌ ਪੱਚੀ ਦਿਨ ਸ਼ਨੀਵਾਰ ਦੀ ਗੱਲ ਕਰਾਂਗੇ ਆਪਾਂ। ਮੂਲ ਨਕਸ਼ਤਰ ਚੱਲੇਗਾ ਗੰਡਮੂਲ। ਦਸ ਵੱਜ ਕੇ ਇੱਕੀ ਮਿੰਟ ਤੱਕ ਜਨਮ ਲੈਣ ਵਾਲੇ ਬੱਚੇ ਨੂੰ ਦਿਨੇ ਗੰਡਮੂਲ ਦੀ ਪੂਜਾ ਲੱਗਣੀ ਹੈ ਤੇ ਨਾਲ ਜੋ ਛਠੀ ਤਿਥੀ ਹੈ ਤੇ ਸ਼ਿਵਾ ਯੋਗ ਰਹੇਗਾ, ਸ਼ਿਵਾ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਜੋ ਸਿਤਾਰੇ ਨੇ ਇਸ ਮੁਤਾਬਕ ਧਨੂ ਰਾਸ਼ੀ ਵਿੱਚ ਚੰਦਰਮਾ ਯਾਨੀ ਕਿ ਬ੍ਰਹਿਸਪਤ ਦੇ ਘਰ ਵਿੱਚ ਚੰਦਰ ਰਹੇਗਾ। ਔਰ ਅੱਜ ਦੇ ਦਿਨ ਉੱਨੀ ਤਰੀਕ ਨੂੰ ਮੂਲ ਨਕਸ਼ਤਰ ਆਪਾਂ ਤੁਹਾਨੂੰ ਦੱਸਿਆ, ਉਸ ਤੋਂ ਬਾਅਦ ਸ਼ੁੱਕਰ ਦਾ ਨਕਸ਼ਤਰ ਚੱਲ ਪੈਣਾ, ਪੂਰਬ ਅਸਾੜਾ ਨਕਸ਼ਤਰ ਤੇ ਸ਼ਿਵਾ ਯੋਗ ਧਨੂ ਰਾਸ਼ੀ ਵਿੱਚ ਚੰਦਰਮਾ। ਭਦਰਾ ਅੱਜ ਸ਼ਾਮ ਨੂੰ ਛੇ ਵੱਜ ਕੇ ਤੇਈ ਮਿੰਟ ਤੋਂ ਸ਼ੁਰੂ ਹੋ ਜਾਏਗੀ। ਸੂਰਿਆ ਸ਼ੈਨ ਵ੍ਰਿਕਸ਼ ਤੇ ਨਾਲ ਜੋ ਗੰਡਮੂਲ ਹੈ ਆਪਾਂ ਤੁਹਾਨੂੰ ਦੱਸਿਆ ਦਿੱਤਾ। ਰਾਹੂ ਕਾਲ ਦਾ ਟਾਈਮ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਰਾਹੂ ਕਾਲ ਦਾ ਟਾਈਮ ਆਪਾਂ ਤੁਹਾਨੂੰ ਦੱਸਿਆ ਰਹੇਗਾ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ। ਕਿੱਦਾਂ ਦਾ ਜਾਏਗਾ ਅੱਜ ਦਾ ਦਿਨ, ਕਿੱਦਾਂ ਕੀ ਕਰਨਾ ਤੇ ਕੀ ਨਹੀਂ ਕਰਨਾ, ਇਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਨਕਸ਼ਤਰ ਸ਼ੁੱਕਰ ਦਾ ਸ਼ੁਰੂ ਹੋ ਜਾਏਗਾ ਦਸ ਇੱਕੀ ਤੋਂ ਬਾਅਦ, ਵਧੀਆ ਧਨ ਲਈ, ਬਿਜ਼ਨਸ ਲਈ ਚੰਗਾ, ਪ੍ਰੇਮ ਸੰਬੰਧਾਂ ਲਈ ਚੰਗਾ, ਕੰਮਕਾਰ ਲਈ ਚੰਗਾ, ਦਿਨ ਅੱਛਾ ਜਾਣ ਵਾਲਾ ਹੈ। ਕੋਈ ਜ਼ਿਆਦਾ ਉਲਝੇਵਾ ਵੱਡਾ ਖੜਾ ਨਹੀਂ ਹੋਏਗਾ। ਪਰੇਸ਼ਾਨੀਆਂ ਜਿਸੇ ਵੀ ਤਰ੍ਹਾਂ ਦੀਆਂ ਨੇ ਉਹਨਾਂ ਦਾ ਹੱਲ ਮਿਲ ਜਾਏਗਾ। ਬਿਜ਼ਨਸ ਅੱਜ ਕਾਰੋਬਾਰ ਤੁਹਾਡਾ ਚੰਗਾ ਚੱਲਣ ਵਾਲਾ, ਖਾਸ ਤੌਰ ਤੇ ਕੱਪੜੇ ਦਾ ਕੰਮ ਕਰਨ ਵਾਲਿਆਂ ਦਾ ਦਿਨ ਬਿਲਕੁਲ ਬਿਹਤਰ ਜਾਏਗਾ। ਗੁੱਸਾ ਘੱਟ ਕਰੋ ਜੀ, ਥੋੜਾ ਇਰੀਟੇਟ ਘੱਟ ਹੋਵੋ। ਟੌਰਸ ਵ੍ਰਿਖ ਰਾਸ਼ੀ ਵਾਲੇ ਆਪਣੀ ਪਰਸਨੈਲਿਟੀ ਲਈ, ਆਪਣੇ ਆਪ ਦੇ ਲਈ, ਫਿਟਨੈਸ ਲਈ ਕਾਫੀ ਐਕਸਰਸਾਈਜ਼ ਵਗੈਰਾ ਕਰਨ ਬਾਰੇ ਸੋਚੋਗੇ ਤੁਸੀਂ ਕਿ ਬਸ ਇੰਨਾ weight lose ਕਰਨਾ ਹੈ, ਕਰਨਾ ਚਾਹੀਦਾ, ਚੰਗੀ ਗੱਲ ਹੈ। ਚੰਦਰ ਅੱਠਵੇਂ ਸਥਾਨ 'ਚ ਹੈ, ਪਰ ਜਿੱਦ ਤੇ ਅੜ ਕੇ ਕੋਈ ਕੰਮ ਨਹੀਂ ਕਰਨਾ ਤੇ ਮਾਂ ਨਾਲ ਬਹਿਸਬਾਜ਼ੀ ਤੋਂ ਬਚਣਾ। ਚੰਦਰ ਖਰਾਬ ਹੋ ਜਾਏਗਾ ਪਹਿਲਾਂ ਹੀ ਅੱਠਵੇਂ ਸਥਾਨ 'ਚ। ਦੁੱਧ ਮੱਥੇ ਤੇ ਜ਼ਰੂਰ ਲਾਓ।
ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਸਿਤਾਰੇ ਚੰਗੇ ਅੱਜ, ਕਿਉਂਕਿ ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ, ਸ਼ੁੱਕਰ ਤੁਹਾਡੇ ਪੰਜਵੇਂ ਖਾਨੇ ਦਾ ਮਾਲਕ ਹੈ। ਕੰਮ ਕਾਰ ਲਈ ਤੇ ਨਾਲ ਪੜ੍ਹਨ ਵਾਲੇ ਬੱਚਿਆਂ ਲਈ ਅੱਜ ਦਾ ਦਿਨ ਅੱਛਾ ਜਾਣ ਵਾਲਾ। ਪੂਰਾ ਇੰਟਰਸਟ ਪੜ੍ਹਾਈ 'ਚ ਤੁਸੀਂ ਲਓਗੇ। ਹਾਂ, ਮੋਬਾਈਲ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਲਓਗੇ ਨਾ, ਤਾਂ ਸਮਝੋ ਸਿਲੇਬਸ ਬੜੀ ਛੇਤੀ ਕਵਰ ਹੋ ਜਾਏਗਾ। ਮਨ ਦੇ ਭਟਕਾਅ ਨੂੰ ਬਚਾਓ, ਇੱਧਰ ਉੱਧਰ ਜੋ ਮਨ ਭਟਕ ਰਿਹਾ ਉਸ ਦੇ ਬਚਾਓ ਦੇ ਲਈ ਜ਼ਰੂਰ ਕੋਸ਼ਿਸ਼ ਕਰੋ, ਮਤਲਬ ਉਸ ਨੂੰ ਸਟੇਬਲ ਕਰਨ ਦੇ ਲਈ ਥੋੜ੍ਹੀ ਮੈਡੀਟੇਸ਼ਨ ਕਰੋ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਦਸ ਇੱਕੀ ਤੋਂ ਬਾਅਦ ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਉਲਝੇਵੇਂ ਵਧੇ, ਪਰੇਸ਼ਾਨੀਆਂ ਵਧੀਆਂ ਤੁਹਾਡੀਆਂ, ਅਲੀਗੇਸ਼ਨ ਤੋਹਮਤ ਤੋਂ ਬਚਣਾ, ਜ਼ਮਾਨਤ ਕਮਾਨਤ ਵਿੱਚ ਵੀ ਕਿਸੇ ਦੇ ਨਹੀਂ ਪੈਣਾ। ਸਭ ਤੋਂ ਵੱਡੀ ਗੱਲ, ਬਿਨਾਂ ਮੰਗੇ ਕਿਸੇ ਨੂੰ ਸਲਾਹ ਨਹੀਂ ਦੇਣੀ। ਜਿੰਨੀਆਂ ਸਲਾਹਾਂ ਦਵੋਗੇ ਉਨਾ ਹੀ ਮੰਨ ਲਓ ਕਿ ਕਲੋਜ਼ਲੀ ਰਿਸ਼ਤੇ ਥੋੜੇ ਪਰੇਸ਼ਾਨੀ ਵਾਲੇ ਹੁੰਦੇ ਜਾਣਗੇ। ਭਾਈ ਭੈਣ ਨਾਲ ਸੰਬੰਧ ਜ਼ਰੂਰ ਅੱਛੇ ਹੋਣਗੇ। ਰਾਤ ਨੂੰ ਕੋਈ ਬਿਲਕੁਲ ਨਹੀਂ ਪੀਣੀ, ਦਿਨ ਵਧੀਆ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਸ਼ੁੱਕਰ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਥੋੜਾ ਜਿਹਾ ਕੰਮਾਂ ਕਾਰਾਂ ਦੇ ਲਈ ਇਹ ਹਫਤਾ ਤੁਹਾਨੂੰ ਲੱਗਿਆ ਪੂਰਾ ਵਿਸ਼ਲੇਸ਼ਣ ਕਰਨ ਲੱਗੇ ਕਿ ਓਨਾ ਵਧੀਆ ਨਹੀਂ ਗਿਆ ਜਿੰਨਾ ਵਧੀਆ ਤੁਸੀਂ ਸੋਚਦੇ ਸੀ, ਜਿੰਨਾ ਵਧੀਆ ਹੋ ਸਕਦਾ ਸੀ, ਕਿਉਂਕਿ ਮਿਹਨਤ ਤੁਸੀਂ ਕਾਫੀ ਕੀਤੀ ਸੀ, ਕੋਈ ਲੰਬੀ ਯਾਤਰਾ ਵੀ ਕੀਤੀ ਸੀ ਤੇ ਉਹਦੇ ਲਈ ਤਾਂ ਚਲੋ ਤੁਹਾਨੂੰ ਕਿਸੇ ਨਾ ਕਿਸੇ ਪਾਸੇ ਪ੍ਰੋਫਿਟ ਮਿਲ ਹੀ ਜਾਏਗਾ। ਰਸੋਈ 'ਚ ਬੈਠ ਕੇ ਖਾਣਾ ਖਾਣਾ, ਥੋੜਾ ਘੱਟ ਬੋਲਣਾ ਅੱਜ ਤੁਸੀਂ। ਅਚਾਰ ਦੇ ਸਕੋ ਲੰਗਰ ਵਿੱਚ ਤਾਂ ਅੱਜ ਵੀ ਵਧੀਆ। ਪਿੱਤਲ ਦੇ ਗਲਾਸ ਵਿੱਚ ਪਾਣੀ ਪੀਣਾ ਸੰਗਰਾਂਦ ਤੱਕ ਬਹੁਤ ਹੀ ਅੱਛਾ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਨਕਸ਼ਤਰ ਮਿੱਤਰ, ਕਿਸਮਤ ਦਾ ਪੂਰਾ ਸਾਥ ਮਿਲਿਆ, ਕੰਮਕਾਰ ਲਈ ਖੁਸ਼ੀ ਹੋਈ ਤੁਹਾਨੂੰ, ਪਰਿਵਾਰ ਦਾ ਸਾਥ ਵੀ ਮਿਲਿਆ। ਥੋੜਾ ਜਿਹਾ ਦੇਖਿਆ ਜਾਵੇ ਤਾਂ ਕੇਤੂ ਨਕਸ਼ਤਰ ਤੇ ਚੌਥੇ ਸਥਾਨ ਵਿੱਚ ਚੰਦਰ ਕਰਕੇ ਮਾਂ ਨਾਲ ਬਹਿਸਬਾਜ਼ੀ ਤੋਂ ਤੁਹਾਨੂੰ ਬਚਣਾ ਚਾਹੀਦਾ ਹੈ ਤੇ ਚੱਲਦੇ ਪਾਣੀ ਦੇ ਵਿੱਚ ਤੁਸੀਂ ਇੱਕ ਦੋ ਪਤਾਸੇ ਦਾ ਸੇਵਨ ਵੀ ਕਰ ਸਕਦੇ ਹੋ ਤੇ ਜਲ ਪ੍ਰਵਾਹ ਵੀ ਕਰ ਸਕਦੇ ਹੋ। ਪਤਾਸਾ ਗੋਲ ਜੋ ਹੁੰਦਾ ਹੈ ਨਾ, ਇਹ ਦੁੱਧ ਦਾ ਕਾਰਕ ਹੈ, ਮਿੱਠਾ ਹੁੰਦਾ ਹੈ, ਵਾਈਟ ਕਲਰ ਦਾ ਸ਼ੁੱਕਰ ਦਾ ਕਾਰਕ ਮੰਨਿਆ ਜਾਂਦਾ, ਚੀਨੀ ਤੋਂ ਬਣਦਾ ਹੈ, ਇਸ ਕਰਕੇ ਇਹਦੇ ਨਾਲ ਸ਼ੁੱਕਰ ਚੰਦਰ ਸ਼ੁਭ ਫਲ ਦਿੰਦੇ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ, ਵਿਦੇਸ਼ ਜਾਣ ਵਾਲਿਆਂ ਲਈ ਅੱਜ ਦਾ ਦਿਨ ਬਹੁਤ ਹੀ ਅੱਛਾ, ਕੋਈ ਨਾ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਕੰਮਕਾਰ ਚੇਂਜ ਕਰਨ ਲਈ ਵੀ ਸਿਤਾਰੇ ਅੱਛੇ ਆ। ਨਮਕ ਦਾ ਸੇਵਨ ਅੱਜ ਵੀ ਘੱਟ ਕਰਨਾ ਹੈ ਤੇ ਯਾਤਰਾ ਬਿਲਕੁਲ ਅੱਛੀ, ਕਿਤੇ ਮੂਵੀ ਵਗੈਰਾ ਦੇਖਣ ਦਾ ਮਨ ਬਣ ਸਕਦਾ, ਜ਼ਰੂਰ ਦੇਖ ਕੇ ਆਓ। ਸਿਤਾਰੇ ਚੰਗੇ ਆ, ਗ੍ਰਹਿ ਅੱਛੇ ਆ, ਦਿਨ ਵਧੀਆ ਜਾਏਗਾ। ਕੱਪੜੇ ਦੀ ਕੰਮ ਕਰਦੇ ਹੋ, ਕੱਪੜੇ ਦੀ ਸ਼ਾਪਿੰਗ ਕਰਨੀ ਹੈ, ਆਪਣੇ ਲਈ ਕੁਝ ਖਰੀਦਣਾ ਹੈ ਤਾਂ ਦਿਨ ਵਧੀਆ ਹੀ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲਦੇ ਆ, ਧਨ ਬਿਜ਼ਨਸ ਲਈ ਅੱਛੇ ਆ। ਥੋੜੀ ਕਲਪਾਹਟ ਜ਼ਰੂਰ ਰਹੇਗੀ। ਪਾਰਟਨਰਸ਼ਿਪ ਵਿੱਚ ਕੰਮ ਕਰਨ ਵਾਲਿਆਂ ਦੀ ਤੂੰ ਤੂੰ ਮੈਂ ਮੈਂ ਥੋੜੀ ਬਹੁਤੀ ਹੋ ਸਕਦੀ ਆ। ਪਰਿਵਾਰ ਵਿੱਚ ਜੀਵਨ ਸਾਥੀ ਨਾਲ ਵੀ ਛੋਟੀ ਮੋਟੀ ਨੋਕ ਝੋਕ ਰਹੇਗੀ, ਨੁਕਸਾਨ ਵਾਲੀ ਕੋਈ ਗੱਲਬਾਤ ਹੈ ਨਹੀਂ ਹੈ। ਦੂਸਰੇ ਚੰਦਰ ਹੈ ਤਾਂ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਹੁਣ ਸਿਹਤ ਚੰਗੀ ਹੁੰਦੀ ਜਾਏਗੀ। ਕਿਸੇ ਪੇਪਰ ਵਰਕ ਨੂੰ ਲੈ ਕੇ ਕੋਈ ਪ੍ਰੋਬਲਮ, ਪਾਸਪੋਰਟ ਜਾਂ ਕੋਈ ਪੇਪਰ ਜਾਂ ਕੋਈ ਵੀ ਤੁਹਾਡਾ ਲਾ ਲਓ ਹਿਸਾਬ ਕਿ ਕਿਤੇ ਕੋਈ ਚੈੱਕ ਵਗੈਰਾ ਦੀ ਪ੍ਰੋਬਲਮ ਚੱਲਦੀ ਸੀ ਤਾਂ ਉਹ ਹੁਣ ਹੱਲ ਹੋ ਜਾਣਾ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਚੱਲਦੇ ਆਪਣੇ ਕੋਲ।
ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲਿਆਂ ਨੂੰ ਥੋੜਾ ਗੁੱਸਾ ਘੱਟ ਕਰਨਾ ਚਾਹੀਦਾ। ਸਰਕਾਰੀ ਤੌਰ ਤੇ ਉਲਝੇ ਹੋਏ ਕੰਮਾਂ ਦਾ ਵੇਰਵਾ ਸ਼ੁੱਕਰ ਦੇ ਨਕਸ਼ਤਰ ਕਰਕੇ ਤੁਹਾਡੇ ਪੱਖ ਵਿੱਚ ਹੀ ਹੋਏਗਾ। ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ, ਪਰ ਉਤਾਵਲਾਪਨ, ਬੇਚੈਨੀ ਤੋਂ ਜ਼ਰੂਰ ਬਚੋ। ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲੇ ਇਮੋਸ਼ਨਲ ਹੋਏ ਆਪਣੇ ਪਰਿਵਾਰ ਨੂੰ ਲੈ ਕੇ, ਜੀਵਨ ਸਾਥੀ ਨੂੰ ਲੈ ਕੇ, ਉਹਨਾਂ ਦੀ ਸਿਹਤ ਨੂੰ ਲੈ ਕੇ, ਮਾਂ ਦੀ ਬੈਕ ਪੇਨ ਨੂੰ ਲੈ ਕੇ, ਲੱਤਾਂ ਗੋਡਿਆਂ ਵਿੱਚ ਦਰਦ ਨੂੰ ਲੈ ਕੇ ਪਰੇਸ਼ਾਨੀ, ਪਰਿਵਾਰ ਵਿੱਚ ਚਰਚਾ ਰਵੇਗੀ। ਬੇਸ਼ੱਕ ਸ਼ੁੱਕਰ ਦਾ ਨਕਸ਼ਤਰ ਨੌਵੇਂ ਖਾਨੇ ਦਾ ਮਾਲਕ ਹੈ, ਕਿਸਮਤ ਤੇ ਭਰੋਸਾ ਤਾਂ ਹੈ, ਧਾਰਮਿਕ ਸੋਚ ਵੀ ਹੈ, ਸਮਾਜਿਕ ਕੰਮਾਂ ਵਿੱਚ ਰੁਚੀ ਵੀ ਹੈ, ਪਰ ਕਿਤੇ ਨਾ ਕਿਤੇ ਸਰੀਰ ਦਾ ਸਾਥ ਨਹੀਂ ਮਿਲ ਰਿਹਾ, ਜਿਸ ਕਰਕੇ ਉਲਝੇ ਨੇ। ਕੇਸਰ ਮੱਥੇ ਤੇ ਲਾਓ, ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰੋ। ਪਾਈਸਿਸ ਮੀਨ ਰਾਸ਼ੀ, ਮੀਨ ਰਾਸ਼ੀ ਦੇ ਲਈ ਦਸਵੇਂ ਸਥਾਨ ਵਿੱਚ ਚੰਦਰਮਾ, ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ। ਅਣਚਾਹੇ ਮਨ ਨਾਲ ਕੋਈ ਵੀ ਕੀਤਾ ਕੰਮ ਨਾ ਤੇ ਚੰਗਾ ਰਿਜ਼ਲਟ ਦੇਵੇਗਾ ਤੇ ਨਾ ਹੀ ਮੰਨ ਲਓ ਕਿ ਉਸ ਵਿੱਚ ਤੁਹਾਡਾ ਆਪਣਾ ਮਨ ਹੀ ਲੱਗੇਗਾ। ਮਨ ਥੋੜਾ ਜਿਹਾ ਉਚਾਟ ਜਿਹਾ ਤੇ ਰਹੇਗਾ, ਪਰ ਜ਼ੁਬਾਨ ਦਾ ਤੱਤਾਪਨ ਥੋੜਾ ਉਲਝੇਵੇਂ ਜ਼ਿਆਦਾ ਵਧਾ ਸਕਦਾ ਹੈ, ਤਾਂ ਬਾਣੀ 'ਚ ਜ਼ਿਆਦਾ ਮਿਠਾਸ ਰੱਖਣੀ ਹੈ। ਕੰਮਕਾਜ ਜੋ ਵੀ ਹੈ, ਜਿੰਨੇ ਵੀ ਕਰਾ, ਉਹਦਾ ਹੀ ਰਿਜ਼ਲਟ ਮਿਲੇਗਾ ਜਿੰਨੀ ਮਿਠਾਸ ਨਾਲ ਤੁਸੀਂ ਲੋਕਾਂ ਨਾਲ ਪੇਸ਼ ਆਓਗੇ। ਬਦਾਮ, ਨਾਰੀਅਲ, ਅੱਜ ਸ਼ਨੀਵਾਰ ਦਾ ਦਿਨ ਹੈ, ਜ਼ਰੂਰ ਮੰਦਰ ਰੱਖੋ ਤੇ ਦੇਖੋ ਰਿਜ਼ਲਟ ਤੁਹਾਨੂੰ ਆਪਣੇ ਆਪ ਵਧੀਆ ਮਿਲ ਜਾਣਗੇ, ਠੀਕ ਹੈ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਮੁਤਾਬਕ ਕਿੱਦਾਂ ਆਪਾਂ ਸਿਤਾਰਿਆਂ ਨੂੰ ਸ਼ੁਭ ਕਰਕੇ ਸ਼ੁਭ ਪ੍ਰਭਾਵ ਲੈ ਸਕਦੇ ਹਾਂ। ਦੇਖੋ, ਅੱਜ ਸ਼ਨੀਵਾਰ ਦਾ ਦਿਨ ਹੈ, ਵੈਸੇ ਆਪਾਂ ਤੁਹਾਨੂੰ ਦੱਸਿਆ ਸੀ ਕਿ ਸ਼ੁੱਕਰਵਾਰ ਵਾਲੇ ਦਿਨ ਆਪਾਂ ਕਿਸੇ ਦੀ ਜਨਮ ਪੱਤਰੀ ਤੇ ਚਰਚਾ ਕਰਾਂਗੇ। ਚਲੋ ਅੱਜ ਕੋਈ ਨਹੀਂ ਹੈ, ਕੱਲ ਰਹਿ ਗਿਆ ਤੇ ਅੱਜ ਆਪਾਂ ਕਿਸੇ ਦੀ ਜਨਮ ਪੱਤਰੀ ਤੇ ਚਰਚਾ ਕਰ ਲੈਂਦੇ ਹਾਂ। ਗ੍ਰਹਿਾਂ ਦੇ ਮੁਤਾਬਕ ਦੇਖਾਂਗੇ ਆਪਾਂ ਕਿ ਉਸਦੇ ਲਗਨ ਦੇ ਮੁਤਾਬਕ ਉਸਦਾ ਇੱਕ ਕੁਐਸਚਨ ਕਿ ਕਿਸ ਤਰ੍ਹਾਂ ਦਾ ਲਗਨ ਹੈ ਤੇ ਕਿੱਦਾਂ ਆਪਾਂ ਉਹਨਾਂ ਨੂੰ ਆਪਣੇ ਗ੍ਰਹਿਾਂ ਮੁਤਾਬਕ ਲਗਨ 'ਚ ਜਿਸ ਤਰ੍ਹਾਂ ਦਾ ਹੁੰਦਾ ਹੈ, ਜਿੱਥੇ ਉਸਦੀ ਸਥਿਤੀ ਹੁੰਦੀ ਹੈ, ਉਸ ਮੁਤਾਬਕ ਹੀ ਸਾਡੀਆਂ ਸਥਿਤੀਆਂ ਜੋ ਨੇ ਉਹ ਪ੍ਰਭਾਵ ਪਾਉਂਦੀਆਂ ਨੇ, ਠੀਕ ਹੈ। ਚਲੋ, ਕਿਸੇ ਨੇ ਪੁੱਛਿਆ ਹੈ ਕਿ ਨਾਮ ਜਸਪ੍ਰੀਤ ਕੌਰ ਹੈ, ਚੌਵੀ ਫਰਵਰੀ ਉੱਨੀ ਸੌ ਨੜਿਨਵੇਂ ਸਵੇਰੇ ਪੰਜ ਵਜੇ, ਵਾਹਿਗੁਰੂ ਕੀ ਲਿਖਿਆ, ਫਤਿਹਗੜ੍ਹ ਸਾਹਿਬ, ਵਿਦੇਸ਼ ਜਾਣ ਬਾਰੇ ਦੱਸੋ। ਫਤਿਹਗੜ੍ਹ ਸਾਹਿਬ ਜਨਮ ਹੋਇਆ ਹੈ ਤੇ ਵਿਦੇਸ਼ ਜਾਣ ਬਾਰੇ ਦੱਸੋ। ਕਿਸੇ ਨੇ ਵਾਹਿਗੁਰੂ ਵਾਹਿਗੁਰੂ ਬਹੁਤ ਵਾਰ ਲਿਖਿਆ। ਚਲੋ, ਪਰਮਾਤਮਾ ਸਭ ਨੂੰ ਵਧੀਆ ਕਰੇ, ਹਨਾ, ਵਧੀਆ ਰੱਖੇ। ਤੇ ਸੁਣੋ, ਚੌਵੀ ਫਰਵਰੀ ਚੌਵੀ ਦੋ ਉੱਨੀ ਸੌ ਨੜਿਨਵੇਂ ਸਵੇਰੇ ਪੰਜ ਵਜੇ, ਜਸਪ੍ਰੀਤ ਕੌਰ, ਸੁਣੋ ਧਿਆਨ ਨਾਲ। ਚੌਵੀ ਫਰਵਰੀ ਉੱਨੀ ਸੌ ਨੜਿਨਵੇਂ ਦੇ ਹਿਸਾਬ ਨਾਲ ਜੋ ਤੁਹਾਡੇ ਬਰਥ ਡੇਟ ਤੇ ਟਾਈਮ ਦੇ ਮੁਤਾਬਕ ਤੁਹਾਡਾ ਮਕਰ ਲਗਨ ਹੈ।
ਮਕਰ ਲਗਨ ਹੈ, ਮਤਲਬ ਦਸ ਨੰਬਰ ਦਾ, ਤੇ ਉਸ ਦਾ ਮਾਲਕ ਸ਼ਨੀ ਬੈਠਾ ਚੌਥੇ ਸਥਾਨ ਵਿੱਚ, ਤੇ ਚੌਥੇ ਸਥਾਨ ਵਿੱਚ ਸ਼ਨੀ ਤੁਹਾਨੂੰ ਕਾਫੀ ਜ਼ਿਆਦਾ ਰਸਤੇ ਤਾਂ ਦਵਾਉਂਦਾ ਹੈ, ਪਰ ਮੰਜ਼ਿਲ ਦਵਾਉਣ ਵਿੱਚ ਤੁਹਾਨੂੰ ਸ਼ੁਰੂ ਤੋਂ ਪ੍ਰੋਬਲਮ ਹੈ। ਸਟੇਬਿਲਿਟੀ ਸ਼ੁਰੂ ਤੋਂ ਹੈ ਹੀ ਨਹੀਂ ਹੈ। ਦਿਮਾਗ ਤੁਹਾਡਾ ਬਹੁਤ ਅੱਛਾ ਹੈ। ਮਕਰ ਰਾਸ਼ੀ ਦਾ ਮਾਲਕ ਸ਼ਨੀ ਹੈ ਤੇ ਸ਼ਨੀ ਚੌਥੇ ਸਥਾਨ ਵਿੱਚ, ਮਤਲਬ ਪਾਣੀ ਮੇਂ ਤੈਰਤਾ ਹੁਆ ਸਾਂਪ। ਹੁਣ ਤੁਸੀਂ ਜੋਤਿਸ਼ ਦੇ ਥੋੜੀ ਬਹੁਤੀ ਸਿੱਖ ਰਹੀ ਹੈ ਤਾਂ ਤੁਹਾਨੂੰ ਲਗਨ ਤੋਂ ਹੀ ਪਤਾ ਚੱਲ ਜੂ ਅੱਧਾ ਕਿ ਅਸੀਂ ਬੈਠੇ ਕਿੱਥੇ ਆ ਤੇ ਸਾਡੀ ਸੋਚ ਕਿਸ ਤਰ੍ਹਾਂ ਬਣਦੀ ਹੈ। ਇਹੀ ਗ੍ਰਹਿ ਨੇ ਜੀ ਜੋ ਸਾਨੂੰ ਉਹ ਜਿੱਦਾਂ ਦੇ ਹੁੰਦੇ ਆ ਉਦਾਂ ਦੇ ਹੀ ਸਾਡੀ ਸੋਚ, ਸਾਡਾ ਜੋ ਹਰ ਤਰ੍ਹਾਂ ਦਾ ਮੰਨ ਲਓ ਕਿ ਸਾਡੀ ਬਣਤਰ ਤੇ ਸਾਡਾ ਉਲਝੇਵਾਂ, ਸਾਡੀ ਪਸੰਦ ਵੀ ਉਦਾਂ ਦੀ ਹੀ ਬਣਦੀ ਹੈ, ਹੈਨਾ? ਤਾਂ ਕੰਮਕਾਰ ਦੀ ਐਨਰਜੀ ਤੁਹਾਡੀ ਬਹੁਤ ਅੱਛੀ ਹੈ। ਸ਼ਨੀ ਦੇ ਮੁਤਾਬਕ ਕਾਫੀ ਕਾਫੀ ਅੱਛੀ ਤੁਸੀਂ ਮਤਲਬ ਗੱਲਬਾਤ ਦੇ ਧਨੀ ਜਿਹਨੂੰ ਆਪਾਂ ਕਹਿੰਦੇ ਆ ਕਿ ਬਹੁਤ ਹੀ ਵਧੀਆ, ਹਰ ਪਾਸੇ ਸਫਲਤਾ, ਦੂਸਰੇ ਨੂੰ ਸਲਾਹ ਦੇ ਕੇ ਅੱਛਾ ਕਰਨ ਵਾਲੇ। ਪਰ ਪ੍ਰੋਬਲਮ ਕਿੱਥੇ ਆ? ਪ੍ਰੋਬਲਮ ਇੱਥੇ ਆ ਕਿ ਸਾਡੀ ਆਪਣੀ ਸਟੇਬਿਲਿਟੀ ਨਹੀਂ ਬਣਦੀ ਹੈ। ਸ਼ਨੀ ਦੀ ਚੌਥੇ ਸਥਾਨ ਵਿੱਚ, ਮਤਲਬ ਕਿ ਤੁਹਾਡੇ ਲਗਨ ਦਾ ਮਾਲਕ ਮਕਰ ਰਾਸ਼ੀ ਤੇ ਸ਼ਨੀ ਸੱਪ ਹੋਣ ਕਰਕੇ ਥੋੜੀ ਤੁਹਾਨੂੰ ਪ੍ਰੋਬਲਮ ਆਏਗੀ। ਸਿਰਫ ਮੈਂ ਤੁਹਾਨੂੰ ਇੱਕ ਉਪਾਅ ਤੁਹਾਡੇ ਲਗਨ ਦੇ ਮੁਤਾਬਕ ਦੱਸਾਂਗੀ, ਉਹ ਇਹ ਆ ਕਿ ਤੁਸੀਂ ਸ਼ਨੀ ਨੂੰ ਸ਼ੁਭ ਕਰਨ ਦੇ ਲਈ ਬਦਾਮ ਤੇ ਨਾਰੀਅਲ ਸ਼ਨੀਵਾਰ ਵਾਲੇ ਦਿਨ ਲਗਾਤਾਰ ਦੋ ਚਾਰ ਬਦਾਮ ਲੈ ਲਓ ਛਿਲਕੇ ਵਾਲੇ, ਇੱਕ ਨਾਰੀਅਲ ਲਓ। ਸ਼ਨੀਵਾਰ ਵਾਲੇ ਦਿਨ ਥੋੜਾ ਜਿਹਾ ਸਰੋਂ ਦਾ ਤੇਲ ਵੀ ਲੈ ਲਓ। ਹਰ ਸ਼ਨੀਵਾਰ ਮੰਦਰ ਰੱਖਣਾ ਸ਼ੁਰੂ ਕਰੋ। ਸ਼ਨੀ ਦੀ ਪਾਵਰ ਵਧੇਗੀ, ਤੁਹਾਡੀ ਲਗਨ ਦੀ ਪਾਵਰ ਵਧੇਗੀ, ਤਾਂ ਤੁਹਾਡੇ ਮਿੱਤਰ ਗ੍ਰਹਿਾਂ ਦੀ ਪਾਵਰ ਵੀ ਵਧਣੀ ਸ਼ੁਰੂ ਹੋ ਜਾਏਗੀ। ਐਦਾਂ ਹੀ ਹੈ ਗ੍ਰਹਿਾਂ ਦੀ ਸੈਟਿੰਗ। ਪਹਿਲਾਂ ਲਗਨ ਦੀ ਸੈਟਿੰਗ, ਉਸ ਤੋਂ ਬਾਅਦ ਸੁੱਖ ਸਥਾਨ ਦੇ ਮਾਲਕ ਦੀ ਸੈਟਿੰਗ, ਉਸ ਤੋਂ ਬਾਅਦ ਸਾਡੇ ਮਿੱਤਰ ਗ੍ਰਹਿਾਂ ਦੀ ਸਪੋਰਟ ਤੇ ਉਸ ਤੋਂ ਬਾਅਦ ਸਾਡੇ ਗ੍ਰਹਿਾਂ ਦੀ ਹੌਲੀ ਹੌਲੀ ਸੈਟਿੰਗ ਸਾਨੂੰ ਹਰ ਤਰ੍ਹਾਂ ਦੇ ਨੁਕਸਾਨ ਤੋਂ ਬਚਾ ਦਿੰਦੀ ਹੈ। ਠੀਕ, ਅੱਜ ਆਪਾਂ ਡੇਲੀ ਤੇ ਪ੍ਰੈਡਿਕਸ਼ਨ ਕੀਤੀ ਹੈ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।